ਇਹ ਬਹੁਤ ਧੰਨਵਾਦ ਹੋਊਗਾ ਜੀ ਸਾਰੇ ਯਾਦ ਤੁਹਾਨੂੰ ਦੱਸ ਦਿਓ ਦੇਖੋ ਸ਼ਹੀਦ ਅਮਰਿਤਪਾਲ ਜਿਹੜੇ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇੱਕ ਰੇਡ ਕੀਤੀ ਗਈ ਜਿਹੜੇ ਗੈਰ ਸਮਾਜਿਕ ਤੱਤ ਨੇ ਬਦਮਾਸ਼ ਜਾਂ ਲੋਕਾਂ ਨੂੰ ਲੁੱਟਣ ਘੁੱਟਣ ਵਾਲੇ ਉਹਨਾਂ ਦੇ ਕਿਤੇ ਸੂਚ ਮਿਲੀ ਕਿ ਉੱਥੇ ਨਜਾਇਜ਼ ਹਥਿਆਰ ਨੇ ਅਮਰਿਤਪਾਲ ਹੋਰੀ ਉਸ ਟੀਮ ਦੇ ਸ਼ਾਮਲ ਸੀ ਅਚਾਨਕ ਅਗੋਂ ਗੋਲੀ ਚਲਾਇਆ ਸੀ ਗਈ ਤੇ ਜਿਹਦੇ ਕਰਕੇ ਅਮਰਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜੀ ਹਸਪਤਾਲ ਤਾਂ ਪਹੁੰਚਾਇਆ ਗਿਆ ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਸ਼ਹੀਦ ਦੀ ਪ੍ਰਾਪਤ ਕਰ ਗਏ ਤੇ ਕੱਲ ਜਿਹੜਾ ਜਿੰਨਾਂ ਦੀ ਭਾਰ ਦੇ ਵਿੱਚ ਅਮਰਤਪਾਲ ਹੋਰਾਂ ਦੀ ਟੀਮ ਗਈ ਸੀ ਕੱਲ ਉਹ ਉਹ ਵੀ ਕੋ ਉਸ ਵੇਲੇ ਭੱਜ ਗਏ ਸੀ ਉਸ ਤੋਂ ਬਾਅਦ ਕੱਲ ਉਹਨਾਂ ਦੇ ਵਿੱਚੋਂ ਜਿਹੜਾ ਮੇਨ ਸੀਗਾ ਗੈਂਗਸਟਰ ਉਹ ਮੁਕਾਬਲੇ 'ਚ ਮਾਰਿਆ ਗਿਆ ਤੇ ਅੱਜ ਮੈਂ ਇੱਥੇ ਸ਼ਹੀਦ ਅਮਰਤਪਾਲ ਹੋਰਾਂ ਦੇ ਪਰਿਵਾਰ ਨੂੰ ਮਿਲ ਕੇ ਉਹਨਾਂ ਨਾਲ ਹੌਸਲਾ ਉਹਨਾਂ ਨੂੰ ਹੌਸਲਾ ਫੁਜਾਈ ਕਰਨਾ ਆਇਆ ਦੁੱਖ ਸਾਂਝਾ ਕਰਨਾ ਆਇਆ ਕਿ ਉਹ ਕੱਲਾ ਇਸ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ ਪੁੱਤ ਬਣ ਗਿਆ ਉਹ ਕਿਉਂਕਿ ਉਹ ਜਿਹੜੇ ਬਦਮਾਸ਼ تھے ਜਿਹੜੇ ਗੈਂਗਸਟਰ ਨੇ ਮੁਕਾਬਲਾ ਕਰਦਾ ਉਹ ਮਾਰਿਆ ਗਿਆ ਅਗਲੇ ਦਿਨ ਉਹ ਮਾਰਿਆ ਗਿਆ ਗੈਂਗਸਟਰ ਹਜੇ ਉਹਨੇ ਪਤਾ ਨਹੀਂ ਕਿੰਨੇ ਕੋ ਹੋਰ ਮਾਰਨੇ ਸੀ ਪਤਾ ਲੱਗਿਆ ਕਿ ਉਹਦੀ ਕੋਈ ਡੈੱਡ ਬੋਡੀ ਲੈਣ ਨਹੀਂ ਆ ਰਿਹਾ ਉੱਥੇ ਮਤਲਬ ਜਿੱਥੇ ਉਹਦੀ ਡੈੱਡ ਬੋਡੀ ਪਈ ਹੈ ਹਸਪੀਟਲ ਸੋ ਅਮਰਪਾਲ ਪਿੰਡ ਦਾ ਹੀਰਾ ਸੀ ਸਾਰਾ ਪਿੰਡ ਇਸ ਗੱਲੋਂ ਗਮਗੀਨ ਹੈ ਕਿ ਸਾਡੇ ਪਿੰਡ ਦਾ ਹੀਰਾ ਗਵਾਚ ਗਿਆ ਤਾਂ ਉਹਨਾਂ ਦੀ ਯਾਦ ਦੇ ਵਿੱਚ ਸਟੇਡੀਅਮ ਤੇ ਜਿੰਨਾ ਵੀ ਕੁਝ ਪੰਚਾਇਤ ਜਾਂ ਪਰਿਵਾਰ ਕਹੂਗਾ ਅਸੀਂ ਪਰਿਵਾਰ ਦੇ ਨਾਲ ਖੜਾਗੇ